ਗੁਰਦਾਸਪੁਰ ਬਹਿਰਾਮਪੁਰ ਰੋਡ ਦੇ ਉੱਪਰ ਪਿੰਡ ਡਾਲਾ ਦੇ ਨਜ਼ਦੀਕ ਉਸ ਵੇਲੇ ਬੈਠੇ ਬਿਠਾਏ ਲੋਕਾਂ ਨੂੰ ਭਾਜੜਾਂ ਪੈ ਗਈਆਂ, ਜਦੋਂ ਗੁਰਦਾਸਪੁਰ ਦੇ ਵੱਲੋਂ ਆ ਰਹੀ ਤੇਜ਼ ਰਫ਼ਤਾਰ ਸਵਿਫਟ ਕਾਰ ਲੱਕੜ ਦੇ ਖੋਖੇ ਨੂੰ ਉਡਾ ਕੇ ਸਿੱਧੀ ਸਫੈਦੇ ਦੇ ਵਿੱਚ ਜਾ ਟਕਰਾਈ। ਹਾਦਸਾ ਵਾਪਰਦੇ ਸਾਰ ਕਾਰ ਦੇ ਵਿੱਚ ਬੈਠੀਆਂ ਸਵਾਰੀਆਂ ਦਾ ਚੀਕ ਚਿਹਾੜਾ ਪੈ ਗਿਆ। ਨੇੜੇ ਮੌਜੂਦ ਘਰਾਂ ਦੇ ਵਿੱਚ ਲੋਕ ਬਾਹਰ ਆਏ ਅਤੇ ਟਾਕੀਆਂ ਪੱਟ-ਪੱਟ ਕੇ ਜ਼ਖਮੀਆਂ ਨੂੰ ਬਾਹਰ ਕੱਢਿਆ। ਇਸ ਪੂਰੇ ਹਾਦਸੇ ਦੀ ਵੀਡੀਓ ਕੈਮਰੇ ਦੇ ਵਿੱਚ ਕੈਦ ਹੋ ਗਈ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਤੇਜ਼ ਰਫ਼ਤਾਰ ਕਾਰ ਜੋ ਕਿ ਗੁਰਦਾਸਪੁਰ ਦੇ ਵੱਲੋਂ ਆ ਰਹੀ ਸੀ ਤੇ ਸਿੱਧੀ ਡਾਲਾ ਪਿੰਡ ਤੋਂ ਅੱਗੇ ਆਉਂਦਿਆਂ ਤਿੱਖਾ ਮੋੜ ਹੋਣ ਕਾਰਨ ਅਨਬੈਲੈਂਸ ਹੋ ਕੇ ਲੱਕੜ ਦੇ ਖੋਖੇ ਦੇ ਵਿੱਚ ਵੱਜ ਕੇ ਫਿਰ ਸਫੈਦੇ ਦੇ ਵਿੱਚ ਜਾ ਟਕਰਾਈ, ਜਿਸ ਨਾਲ ਖੋਖਾ ਸੜਕ ਦੇ ਉੱਪਰ ਪਲਟ ਗਿਆ ਅਤੇ ਕਾਰ ਦੇ ਦੋਨੋਂ ਏਅਰ ਬੈਗ ਖੁੱਲ੍ਹ ਗਏ, ਜਿੱਥੇ ਬੈਠੀਆਂ ਸਵਾਰੀਆਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਅਤੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਹਸਪਤਾਲ ਪਹੁੰਚਾਇਆ ਗਿਆ।
ਪੈਂਦਾ।
ਮੇਰਾ ਨਾਮ ਬਲਵੀਰ ਸਿੰਘ ਹੈ ਜੀ। ਇਹ ਬਹਿਰਾਮਪੁਰ ਰੋਡ, ਡਾਲਾ ਰੋਡ ਆ ਗੁਰਦਾਸਪੁਰ ਵਾਲਾ। ਪਸਿਆਲਾ ਦੇ ਲਾਗੇ ਹਾਦਸਾ ਹੋਇਆ। ਗੱਡੀ ਆ ਰਹੀ ਸੀ, ਠੀਕ ਹੈ, ਗੱਡੀ ਜਾਂ ਤੇ ਡਰਾਈਵਰ ਨੂੰ ਝਾਕਾ ਲੱਗਾ ਆ। ਜਿਹੜੀ ਗੱਡੀ ਗੱਡੀ ਗੁਰਦਾਸਪੁਰ ਤੋਂ ਆ ਰਹੀ ਸੀ, ਬਹਿਰਾਮਪੁਰ ਨੂੰ ਜਾ ਰਹੀ ਸੀ।
ਕਿਸ ਕਿਸ ਸਾਈਡ ਤੋਂ ਗੱਡੀ ਆ ਰਹੀ ਸੀ? ਠੀਕ ਹੈ।
ਠੀਕ ਹੈ, ਸਫੈਦੇ ਦੇ ਵਿੱਚ ਗੱਡੀ ਵੱਜੀ ਹੈ।
ਸੋ ਕਿੰਨੇ ਲੋਕ ਉਸ 'ਚ ਸਵਾਰ ਸੀਗੇ?
ਚਾਰ ਲੋਕ ਸਵਾਰ ਸੀ। ਅੱਗੇ ਆਪਣਾ ਉਹਨਾਂ ਦਾ ਡੈਡੀ ਤੇ ਬੇਟਾ ਤੇ ਪਿੱਛੇ ਉਹਨਾਂ ਦੀ ਵਾਈਫ ਤੇ ਬੇਟੀ ਬੈਠੇ ਹੋਏ ਸੀ।
ਸੋ ਜਦੋਂ ਉਹਨਾਂ ਨੂੰ ਕੱਢ ਕੇ ਫਿਰ ਬਾਅਦ ਚ ਐਂਬੂਲੈਂਸ ਤੇ ਤੁਸੀਂ?
ਐਂਬੂਲੈਂਸ ਬੁਲਾਈ ਹੈ, ਐਂਬੂਲੈਂਸ ਲੇਟ ਸੀ ਥੋੜਾ। ਉਹਨਾਂ ਨੇ ਕਨਫਰਮ ਕਰਤਾ ਹੈ ਵੀ ਗੱਡੀ ਲੇਟ ਆਏਗੀ, ਠੀਕ ਹੈ ਜੀ, ਤੇ ਉਹਨਾਂ ਦੇ ਇੱਥੋਂ ਘਰੋਂ ਗੱਡੀ ਮੰਗਵਾ ਲਈ ਸੀ ਤੇ ਮ- ਉਹਨਾਂ ਦੀ ਗੱਡੀ 'ਚ ਭੇਜਿਆ ਗਿਆ ਉਹਨਾਂ ਨੂੰ ਗੁਰਦਾਸਪੁਰ।
ਸੋ ਗੰਭੀਰ ਸੱਟਾਂ ਲੱਗੀਆਂ ਨੇ ਉਹਨਾਂ ਨੂੰ?
ਹਾਂਜੀ, ਗੰਭੀਰ ਸੱਟਾਂ ਲੱਗੀਆਂ ਜੀ।
ਕੋਈ ਬੱਚਾ ਵੀ ਉਹ 'ਚ ਮੌਜੂਦ ਸੀਗਾ ਉਸ ਸਮੇਂ?
ਨਹੀਂ, ਕੋਈ ਬੱਚਾ ਨਹੀਂ। ਇੱਕ ਬੇਟਾ ਸੀ ਉਹਨਾਂ ਦਾ ਸੋਲਾਂ ਸਤਾਰਾਂ ਸਾਲ ਦਾ, ਉਹ ਅੱਗੇ ਸੀ, ਠੀਕ ਹੈ, ਤੇ ਬੈਲਟ ਨਾਲ ਉਹ ਏਅਰ ਬੈਗ ਖੁੱਲਣ ਨਾਲ ਉਹਨਾਂ ਦਾ ਬਚਾਅ ਹੋ ਗਿਆ, ਠੀਕ ਹੈ ਜੀ।
ਦੱਸਿਆ ਜਾ ਰਿਹਾ ਕਿ ਇਸ ਬਾਰੇ ਬਹਿਰਾਮਪੁਰ ਥਾਣਾ ਦੇ ਐਸਆਈ ਸਰਬਜੀਤ ਸਿੰਘ ਨੇ ਕਿਹਾ ਕਿ ਇਸ ਹਾਦਸੇ ਸੰਬੰਧਿਤ ਜ਼ਖਮੀਆਂ ਨਾਲ ਸਿਵਲ ਹਸਪਤਾਲ ਜਾ ਕੇ ਗੱਲਬਾਤ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਹਾਦਸਾ ਕਿਸ ਤਰ੍ਹਾਂ ਵਾਪਰਿਆ, ਇਸ ਸੰਬੰਧੀ ਕਾਰ ਦੇ ਡਰਾਈਵਰ ਤੋਂ ਪੁੱਛਗਿੱਛ ਕੀਤੀ ਜਾਵੇਗੀ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।